ਸਿਮਰਤ, ਸੱਚ ਦਾ ਸਾਥ ਦੇ, ਸੱਚ ਬੋਲ।
ਕਾਹਦਾ ਦੀਦੀ ਸੱਚ ਦਾ ਸਾਥ ਦਵਾਂ? ਇੱਕੋ ਗੱਲ ਕਰੀ ਜਾਂਦੇ, ਜਦੋਂ ਮੈਂ ਤੁਹਾਨੂੰ ਕਿਹਾ ਵਾ ਕਿ ਤੁਸੀਂ ਮੇਰੇ ਮੋਢੇ ਤੇ ਰੱਖ ਕੇ ਕਿਉਂ ਬੰਦੂਕ ਚਲਾਉਂਦੇ ਜੇ? ਜਾਂਦੇ ਤੁਸੀਂ ਆਪਣੇ ਕੰਮ ਤੇ ਜੇ, ਨਾਮ ਮੇਰਾ ਲਾਈ ਜਾਂਦੇ ਜੇ। ਮੈਨੂੰ ਹੁਣ ਕੀ ਪਤਾ ਤੁਸੀਂ ਕਿੱਥੇ ਜਾਂਦੇ ਜੇ? ਮੈਨੂੰ ਦੱਸ ਕੇ ਜਾਂਦੇ ਜੇ? ਤੁਸੀਂ ਜੇ ਉਹਨਾਂ ਨੂੰ ਦੱਸ ਕੇ, ਤੁਸੀਂ ਮੈਨੂੰ ਕਾਹਤੋਂ ਦੱਸ ਕੇ ਜਾਣਾ ਵਾ?
ਲੈ ਲਿਆ ਸਵਾਦ ਹੁਣ? ਕਦੋਂ ਦੀ ਭਾਬੀ ਮੈਂ ਤੈਨੂੰ ਸਮਝਾਉਣ ਡਈ ਆ ਕਿ ਨਾ ਉਹਦੇ ਗੱਲਾਂ 'ਚ ਆਇਆ ਕਰ। ਹੁਣ ਚੰਗੀ ਰਹੀ ਆ ਛੋਟੀ ਭੈਣ ਤੋਂ ਧੱਕੇ ਖਾ ਕੇ।
ਇਹ ਕੰਮ ਹੀ ਇਹੋ ਜਿਹਾ ਕਰਦੀ ਧੱਕੇ ਖਾਣ ਵਾਲੇ। ਕਿਸੇ ਨੂੰ ਦੱਸ ਕੇ ਜਾਂਦੀ ਤੇ ਕਿਉਂ ਖਾਂਦੀ ਧੱਕੇ? ਆਪੇ ਅਸੀਂ ਇੱਥੇ ਮਨਾ ਕਰ ਦਿੰਦੇ। ਉਹਨੇ ਕੀਤੀ ਚਲਾਕੀ, ਉਹ ਗਈ ਸੋਚਦੀ ਬਿਨਾਂ ਦੱਸਿਆ ਚੱਲ ਜੂੰਗੀ ਮੈਂ। ਕਰਤਾ ਨਾ ਸਾਰਾ ਬੇੜਾ ਗਰਕ ਘਰ ਦਾ। ਆਪ ਤੇ ਆਈ ਸੀ, ਉਹਨੂੰ ਵੀ ਨਾਲ ਲੈ ਆਈ। ਇੱਕ ਤੋਂ ਹੁਣ ਦੋ ਹੋ ਗਈਆਂ। ਉਹ ਇਹਦੀ ਗੱਲ ਵੀ ਨਹੀਂ ਸੁਣਦੀ, ਉਹ ਉਹਨੂੰ ਝਾੜਨ ਡਈ, ਫੇਰ ਨਹੀਂ ਲੱਗਦੀ।
ਮੈਨੂੰ ਆਪ ਨਹੀਂ ਸਮਝ ਆਉਣ ਡਈ ਵੀ ਇਹ ਦੋਵੇਂ ਕਰੀ ਕੀ ਜਾਂਦੀਆਂ ਵਾ।
ਬਹਿ ਕੇ ਦੱਸ ਮੈਨੂੰ, ਤੇਰੇ ਘਰ ਕਰਨ ਕੀ ਗਈ ਸੀ ਇਹ? ਮੈਨੂੰ ਚੰਗੀ ਤਰ੍ਹਾਂ ਦੱਸ ਜਰਾ, ਇਹ ਬਿਨਾਂ ਦੱਸਿਆਂ ਘਰੋਂ ਕਿਉਂ ਗਈ ਆ? ਕੀ ਕਰਨ ਗਈ?
ਕਰਨ ਕੀ ਗਈ ਸੀ?
ਹਾਂ।
ਸਿਮਰਤ ਦੀ ਵਕਾਲਤ ਕਰਨ ਗਈ ਸੀ ਕਿ ਸਿਮਰਤ ਠੀਕ ਆ, ਸਾਹਿਲ ਉਹਦੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰਦਾ, 24 ਘੰਟੇ ਉਹਨਾਂ ਨਾਲ ਲੜਦਾ ਰਹਿੰਦਾ ਵਾ।
ਉਹ ਵੇਖ ਲਿਆ ਕਿਸ ਤਰ੍ਹਾਂ ਬੋਲੀ ਉਹਨੂੰ? ਜੇ ਉਹ ਲੜਦਾ ਹੁੰਦਾ ਤਾਂ ਬੋਲਦੀ ਉਸ ਤਰ੍ਹਾਂ? ਉਹਨਾਂ ਦੋ ਜੀ ਠੀਕ ਆ। ਉਹ ਦੋਵੇਂ ਜੀ ਠੀਕ ਆ ਪੁੱਤ, ਖਾਂਦੇ ਪੀਂਦੇ, ਖਲੋਂਦੇ, ਹੱਸਦੇ ਖੇਡਦੇ, ਸਭ ਕੁਝ ਕਰਦੇ ਆ।
ਤੇ ਮੰਮੀ, ਫਿਰ ਸ਼ੰਮੀ ਕਿਉਂ ਏਦਾਂ ਕਹੀ ਜਾਂਦੀ ਆ ਕਿ ਉਹਨਾਂ ਦੇ ਦੋਵਾਂ ਦੇ ਵਿੱਚ ਕੁਝ ਵੀ ਠੀਕ ਨਹੀਂ ਹੈਗਾ?
ਪਤਾ ਨਹੀਂ ਇਹ ਕਿਉਂ ਕਹੀ ਜਾਂਦੀ ਆ, ਇਹ ਨਹੀਂ ਮੈਨੂੰ ਪਤਾ। ਮਗਰ ਇਹ ਜਿਹੜੀ ਤੇਰੇ ਘਰ ਵਾਲੇ ਕੋਲ ਗਈ ਨਾ ਕੱਲੀ, ਇਹਨੂੰ ਜਾਣਾ ਨਹੀਂ ਚਾਹੀਦਾ। ਮੈਂ ਬੈਠੀ ਸਾਂ, ਮੈਨੂੰ ਕਹਿੰਦੀ, "ਮੰਮੀ, ਭਾਜੀ ਹੋਣਾਂ ਨੂੰ ਸੱਦੋ, ਕੋਈ ਗੱਲ ਕਰੀਏ, ਏਦਾਂ ਦੀ ਗੱਲ ਕਰ।" ਮੈਂ ਸੱਦ ਲੈਂਦੀ, ਇਹਦਾ ਫਰਜ਼ ਨਹੀਂ ਸੀ ਬਣਦਾ ਉੱਥੇ ਜਾਣ ਦਾ। ਇਹ ਅੱਜ ਘਰੋਂ ਨਿਕਲ ਗਈ ਆ ਮਿਲਣ ਆਪੇ ਹੀ, ਆਪੇ ਹੀ ਗੱਲਾਂ ਕਰਨ ਚੱਲ ਗਈ, ਸਾਡਾ ਕੋਈ ਫਰਜ਼ ਨਹੀਂ ਰਿਹਾ।
ਮੈਂ ਤੇ ਮੰਮੀ ਹੈਰਾਨ ਹੀ ਹੋ ਗਈ ਵੇਖ ਕੇ ਕਿ ਭਾਬੀ ਕੱਲੀ ਆਈ ਆ। ਮੈਂ ਤੇ ਕਿਹਾ ਰਾਣਾ ਵੀ ਹੋਊਗਾ ਚੱਲ, ਪਰ ਨਹੀਂ, ਉਹਨੂੰ ਜਦੋਂ ਮੈਂ ਪੁੱਛਿਆ, ਨਹੀਂ ਨਹੀਂ, ਮੈਂ ਕੱਲੀ ਆਈ ਆ, ਮੈਂ ਸਿਮਰਤ ਬਾਰੇ ਗੱਲ ਕਰਨੀ ਭਾਜੀ ਨਾਲ, ਤੇ ਮੈਂ ਭਾਜੀ ਤੇਰੇ ਤੇ ਘਰ ਨਹੀਂ ਹੈਗੇ।
ਹੈਰਾਨਗੀ ਵਾਲੀ ਗੱਲ ਆ, ਕੱਲੀ ਜਾਣਾ, ਘਰ ਕਿਸੇ ਨੂੰ ਪਤਾ ਨਹੀਂ, ਕੱਲ ਨੂੰ ਕੋਈ ਗੱਲ ਹੋ ਜਾਂਦੀ, ਫਿਰ ਕੀ ਕਰਦੇ ਆਪਾਂ? ਕਿੱਥੇ ਲੱਭਦੇ ਇਹਨੂੰ? ਇਹ ਤੇ ਗਈ ਸੀ ਬੁਟੀਕ ਤੇ। ਤੇ ਜੇ ਮੈਂ ਰਾਣੇ ਨੂੰ ਮਨਾ ਕਰਦੀ ਤੇ ਰਾਣਾ ਕਹੂ, "ਮੰਮੀ ਜਾਣ ਦੋ, ਤੁਸੀਂ ਉਹਦੇ ਮਗਰ ਹੀ ਪਏ ਰਹਿੰਦੇ ਜੇ।" ਇਸੇ ਕਰਕੇ ਮੈਂ ਨਹੀਂ ਹਾਂ।
ਮੰਮੀ, ਬਾਕੀ ਗੱਲਾਂ ਤੇ ਮੈਨੂੰ ਨਹੀਂ ਪਤਾ, ਮੈਨੂੰ ਇੱਕ ਗੱਲ ਦੀ ਇਹ ਟੈਨਸ਼ਨ ਆ ਕਿ ਜੇ ਉਹਨਾਂ ਦੇ ਸਭ ਕੁਝ ਠੀਕ ਆ ਦੋਵਾਂ 'ਚ, ਤੇ ਫਿਰ ਇਹ ਕਿਉਂ ਏਦਾਂ ਕਹਿਣ ਡਈ ਆ?
ਇਹ ਫਿਰ ਉਹਨਾਂ ਤੋਂ ਸੜਦੀ ਹੋਊਗੀ। ਤੇ ਆਪੇ ਤੇ ਇਹਨੇ ਲਿਆਂਦਾ ਉਹਨੂੰ, ਅਸੀਂ ਕਿਹੜਾ ਚਾਹੁੰਦੇ ਹਾਂ ਵੀ ਲਿਆ। ਸਾਡਾ ਤਾਂ ਮੁੰਡਾ ਮੰਨਦਾ ਹੀ ਨਹੀਂ ਅੱਗੇ ਹੀ।
ਉਹਦੀ ਭੈਣ ਆ, ਉਹ ਕਿਉਂ ਸੜੂਗੀ? ਉਹ ਤੇ ਖੁਸ਼ ਹੀ ਹੋਊਗੀ ਨਾ ਦੋਵਾਂ ਨੂੰ ਮਿਲਾ ਕੇ।
ਤੇ ਤੇਰੇ ਸਾਹਮਣੇ ਵੇਖ ਲਿਆ ਕਿਸ ਤਰ੍ਹਾਂ ਪਈ ਉਹਨੂੰ। ਜੇ ਨਾ ਸੜਦੀ ਹੁੰਦੀ ਤਾਂ ਪੈਂਦੀ? ਤੈਨੂੰ ਤੇ ਪਤਾ ਹੋਣਾ ਚਾਹੀਦਾ, ਹੁਣ ਤਾਂ ਤੂੰ ਤੇ ਵਿਆਹੀ ਗਈ ਆ। ਇਹ ਹੁਣ ਵਿਆਹੀਆਂ ਗਈਆਂ, ਇਹ ਭਾਣਾਂ ਨਹੀਂ ਰਹੀਆਂ, ਇਹ ਦਰਾਣੀ ਜਠਾਣੀ ਬਣ ਗਈਆਂ ਈ। ਦਰਾਣੀ ਜਠਾਣੀ ਬਣਨ ਦਾ ਪਤਾ ਕੀ ਹੁੰਦਾ ਈ? ਉਹਦੇ ਕੋ ਉਹਨੇ ਜਲਸੀ ਕਰਨੀ ਆ, ਉਹਦੇ ਕੋ ਉਹਨੇ ਜਲਸੀ ਕਰਨੀ ਆ। ਉਹਦਾ ਸਮਾਨ ਆ ਜਾਂਦਾ ਤੇ ਵੇਖ ਕੇ ਸੜਦੀ ਆ, ਇਹਨੂੰ ਤੇ ਭੂਆ ਇਹਦੀ ਦਿੰਦੀ ਕੁੱਖ ਨਹੀਂ। ਉਹ ਜਾਂਦੀ ਤੇ ਮਾਂ ਉਹਦੀ ਦਿੰਦੀ ਆ, ਇਹ ਫੇਰ ਦੁਖੀ ਹੁੰਦੀ ਆ ਵੀ ਉਹਨੂੰ ਮਿਲਦਾ, ਮੈਨੂੰ ਮਿਲਿਆ ਕੱਖ ਨਹੀਂ। ਫੇਰ ਇਹਨਾਂ ਦੀ ਚੜ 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 ਹੁੰਦੀ ਆ। ਆਹ ਗੱਲਾਂ ਈ।
ਪਰ ਮੰਮੀ, ਮੈਨੂੰ ਨਹੀਂ ਵਿਸ਼ਵਾਸ ਹੁੰਦਾ ਵੀ ਆਹ ਗੱਲਾਂ ਹੋਣਗੀਆਂ।
ਸਾਡੇ ਅੱਖਾਂ ਦੇ ਸਾਹਮਣੇ ਹੋਣ ਡੀਆਂ, ਤੈਨੂੰ ਵਿਸ਼ਵਾਸ ਨਹੀਂ ਹੋਣ ਡਿਆ? ਉਹਦਾ ਸਭ ਕੁਝ ਆਇਆ ਤੇ ਬੋਲਣ ਡਿਆ ਪਈ, ਮੇਰਾ ਏਸੀ ਕਿੱਥੇ ਆ? ਮੈਂ ਕਿਹਾ ਉਹਦਾ ਆਇਆ ਮੈਂ ਲਵਾਤਾ, ਤੂੰ ਵੀ ਤੇਰੀ ਵੀ ਭੂਆ ਦਿੰਦੀ ਮੈਂ ਲਵਾ ਦਿੰਦੀ। ਤੈਨੂੰ ਕੀ ਪਤਾ ਸਾਰੀਆਂ ਗੱਲਾਂ ਹੋਈਆਂ, ਤੂੰ ਤੇ ਆਪਣੇ ਘਰ ਬੈਠੀ ਆ, ਇੱਥੇ ਬੜਾ ਕੁਝ ਹੁੰਦਾ। ਇੱਥੇ ਨਿੱਤ ਦੇ ਕਲੇਸ਼, ਨਿੱਤ ਦੇ ਨਵਾਂ ਕਲੇਸ਼, ਨਿੱਤ ਦੇ ਨਵਾਂ ਕਲੇਸ਼। ਆ ਨਵਾਂ ਹੀ ਕਲੇਸ਼ ਆ, ਬਿਨਾਂ ਦੱਸਿਆ ਤੇਰੇ ਕੋਲ ਚਲੀ ਗਈ। ਇਹ ਕਲੇਸ਼ ਹੀ ਆ, ਇਹ ਕੀ ਆ? ਆ ਹੁਣ ਘਰ 'ਚ ਕੀ ਬਣਿਆ ਵਾ? ਕਲੇਸ਼ ਆ, ਇਹ ਦੋਵੇਂ ਜੀ ਹੁਣ ਲੜਨ ਗਈ ਵੇਖੀ। ਵੇਖੀ ਉਹਨੇ ਰਾਣੇ ਨੇ ਵਾਧੂ ਝਾੜ ਕਰਨੀ ਇਹਦੀ ਤੇ ਤੂੰ ਬਿਨਾਂ ਦੱਸਿਆ ਗਈ, ਮੰਮੀ ਮੈਨੂੰ ਟੋਕਦੀ ਤੇ ਮੈਂ ਮੰਮੀ ਨੂੰ ਵੀ ਬੋਲਦਾ। ਤੇ ਫਿਰ ਆਪੇ ਉਹਨੂੰ ਪੁੱਛਣਾ ਵੀ ਹੁਣ ਤੂੰ ਬਿਨਾਂ ਦੱਸੇ ਗਈ, ਮੈਂ ਤਾਂ ਝੂਠਾ ਪੈ ਗਿਆ ਨਾ। ਉਹਨੇ ਤੇ ਇਹੀ ਕਹਿਣਾ, ਵੇਖੀ ਸਹੀ ਤੂੰ ਹੁਣ ਤੇਰੇ ਸਾਹਮਣੇ ਕੀ ਹੁੰਦਾ ਇਹਨਾਂ ਦਾ।
ਰਣਜੀਤ, ਮੇਰੀ ਗੱਲ ਸੁਣੋ। ਮੈਨੂੰ ਪਤਾ ਤੁਹਾਨੂੰ ਬੜਾ ਦੁੱਖ ਲੱਗਾ ਇਸ ਗੱਲ ਦਾ। ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਆ। ਪਲੀਜ਼, ਮੈਂ ਜੇ ਤੁਹਾਨੂੰ ਦੱਸ ਕੇ ਜਾਂਦੀ ਨਾ, ਤੁਸੀਂ ਮੈਨੂੰ ਵਿਮਲ ਦੀਦੀ ਦੇ ਘਰ ਜਾਣ ਹੀ ਨਹੀਂ ਦੇਣਾ। ਤੁਹਾਡੇ ਨਾਲ ਇੱਕ ਦਿਨ ਪਹਿਲੇ ਮੈਂ ਗੱਲ ਕੀਤੀ ਸੀ ਨਾ ਕਿ ਸਿਮਰਤ ਤੇ ਸਾਹਿਲ ਦਾ ਰਿਸ਼ਤਾ ਨਹੀਂ ਸਹੀ ਹੈਗਾ, ਮੇਰੀ ਭੈਣ ਨਹੀਂ ਖੁਸ਼ ਹੈਗੀ, ਮੈਂ ਤਾਂ ਕਰਕੇ ਉੱਥੇ ਗਈ ਸੀ। ਮੈਂ ਸਿਰਫ ਤੁਹਾਨੂੰ ਇਸ ਕਰਕੇ ਨਹੀਂ ਦੱਸਿਆ ਕਿ ਤੁਸੀਂ ਮੈਨੂੰ ਨਹੀਂ ਹੀ ਜਾਣ ਦੇਣਾ। ਤੇ ਮੰਮੀ ਜੀ ਦਾ ਤਾਂ ਤੁਹਾਨੂੰ ਪਤਾ ਹੀ ਆ, ਜੇ ਮੈਂ ਉਹਨਾਂ ਨੂੰ ਦੱਸ ਕੇ ਜਾਂਦੀ, ਉਹਨਾਂ ਨੇ ਵੈਸੇ ਮੇਰੇ ਦੁਆਲੇ ਹੋ ਜਾਣਾ ਸੀ ਉਸੇ ਵੇਲੇ। ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ ਨੂੰ। ਮੈਂ ਕਦੀ ਤੁਹਾਡੇ ਤੋਂ ਕੋਈ ਚੀਜ਼ ਨਹੀਂ ਲੁਕਾਈ ਉਦਾਂ।
ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਝੂਠ ਬੋਲ ਕੇ ਤੇ ਬਹੁਤ ਮਾੜੀ ਗੱਲ ਕੀਤੀ ਆ। ਮੈਂ ਕਦੀ ਸੋਚਿਆ ਵੀ ਨਹੀਂ ਤੂੰ ਮੇਰੇ ਨਾਲ ਕਦੀ ਝੂਠ ਬੋਲੇਂਗੀ। ਮੈਨੂੰ ਦੱਸ, ਜੇ ਮੰਮੀ ਤੈਨੂੰ ਲਾ ਲਾ ਕੇ ਗੱਲਾਂ ਕਰਦੀ, ਮੈਂ ਉਸੇ ਵੇਲੇ ਮੰਮੀ ਦੇ ਜਾ ਕੇ ਮੰਮੀ ਨੂੰ ਪੁੱਛਿਆ ਸੀ ਨਾ ਵੀ ਇਦਾਂ ਕਰਦੇ ਮੰਮੀ, ਤੁਸੀਂ ਇਦਾਂ ਕਰਦੇ ਜੇ। ਤੂੰ ਆ ਛੋਟੀ ਜਿਹੀ ਗੱਲ ਸੀ, ਤੂੰ ਮੈਨੂੰ ਦੱਸ ਨਹੀਂ ਸਕਦੀ ਕਿ ਮੈਂ ਤੈਨੂੰ ਰੋਕਣ ਲੱਗਾ ਹਾਂ?
ਮੈਨੂੰ ਪਤਾ।
ਤੇਰਾ ਫਰਜ਼ ਬਣਦਾ ਸੀ ਇਹ ਗੱਲ ਕਰਨ ਦਾ। ਹੱਦ ਹੋ ਗਈ ਤੇਰੇ ਵਾਲੀ। ਮੈਂ ਕਿਉਂ ਨਹੀਂ ਜਾਣ ਦੇਣਾ ਤੈਨੂੰ? ਤੇਰੀ ਕਿਉਂ ਨਾ ਗੱਲ ਸੁਣਦਾ ਮੈਂ? ਤੂੰ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ ਮੈਨੂੰ ਝੂਠ ਬੋਲ ਕੇ।
ਰਣਜੀਤ, ਪਲੀਜ਼ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਕੀ ਸਮਝਾਂ ਤੇਰੀ ਗੱਲ ਮੈਂ?
ਮੈਨੂੰ ਪਤਾ ਤੁਸੀਂ ਹਰ ਵਕਤ ਮੇਰਾ ਸਾਥ ਦਿੱਤਾ ਆ, ਕਦੀ ਇਦਾਂ ਨਹੀਂ ਹੋਇਆ ਕਿ ਤੁਸੀਂ ਮੇਰੇ ਸਾਥ ਨਾ ਹੋ। ਬਸ ਇਹੀ ਆ।
ਤੇ ਫੇਰ ਜੇ ਮੈਂ ਤੇਰਾ ਹਰ ਵੇਲੇ ਸਾਥ ਦਿੱਤਾ ਸੀ ਨਾ, ਤੇਰਾ ਫਰਜ਼ ਬਣਦਾ ਸੀ ਤੇ ਮੈਨੂੰ ਗੱਲ ਦੱਸ ਕੇ ਜਾਂਦੀ, ਪਰ ਤੂੰ ਬਿਨਾਂ ਗੱਲ ਦੱਸੇ ਚਲ ਗਈ ਐ। ਹੱਦ ਹੋ ਗਈ ਤੇਰੇ ਵਾਲੀ। ਤੇਰੀ ਗੱਲ ਸੁਣਦਾ ਰਿਹਾ ਮੈਂ, ਤੂੰ ਕਿਹਾ ਸਿਮਰਤ ਦਾ ਵਿਆਹ ਕਰਨਾ ਵਾ ਤੇ ਕਰਨਾ ਵਾ, ਤੇ ਮੈਂ ਤਾਂ ਤੇਰੇ ਕਰਕੇ ਮੈਂ ਭਾਜੀ ਨਾਲ ਗੱਲ ਕੀਤੀ ਆ। ਤੇਰੀ ਜਿੱਦ ਪੁਗਾਉਣ ਪਿੱਛੇ ਮੈਂ ਸਭ ਕੁਝ ਕੀਤਾ ਏ। ਤੇ ਤੂੰ ਸੱਚ ਬੋਲਦੀ ਆ, ਜੋ ਵੀ ਬੋਲਦੀ ਹੈਗੀ ਸੱਚ ਬੋਲਦੀ ਹੈਗੀ। ਮੈਂ ਅੱਖਾਂ ਬੰਦ ਕਰਕੇ ਤੇਰੇ ਤੇ ਯਕੀਨ ਕਰ ਲਿਆ ਮੈਂ, ਪਰ ਤੂੰ ਕੀ ਕੀਤਾ ਮੇਰੇ ਨਾਲ ਅੱਜ?
ਤੁਹਾਨੂੰ ਪਤਾ, ਸਿਮਰਤ ਨੂੰ ਕੁਛ ਨਹੀਂ ਪਤਾ ਲੱਗਣ ਡਿਆ। ਆ ਸਾਰੀਆਂ ਗੱਲਾਂ 'ਚ ਨਾ ਤੁਹਾਡੇ ਭਰਾ ਦਾ ਕਸੂਰ ਆ। ਆਪ ਉਹ ਮੋਮ ਬਣਿਆ ਵਾ, ਉਹ ਕਿਸੇ ਕਲੇਸ਼ 'ਚ ਨਹੀਂ ਆਉਣ ਡਿਆ।
ਤੂੰ ਹਾਲੀ ਵੀ ਨਹੀਂ ਹਟਦੀ।
ਸਾਰਾ ਕਸੂਰ ਉਹਦਾ ਜੇ।
ਤੂੰ ਹਾਲੀ ਵੀ ਨਹੀਂ ਹਟਦੀ, ਵੇਖ ਲਾ। ਤੈਨੂੰ ਮੈਂ ਕੱਲ ਵੀ ਇਹ ਗੱਲ ਸਮਝਾਈ, ਉਹਨਾਂ ਦੀ ਗੱਲ ਇੰਟਰਫੇਅਰ ਨਾ ਕਰ, ਤੂੰ ਬੁਰੀ ਬਣ ਜਾਣਾ ਵਾ, ਬੁਰੀ ਬਣ ਜਾਣਾ ਵਾ। ਬੇਸ਼ੱਕ ਤੂੰ ਸਹੀ ਕੀਤਾ ਹੋਵੇ ਕੁਛ ਨਾ ਕੁਛ ਵੀ, ਮੈਨੂੰ ਹਾਲੀ ਵੀ ਯਕੀਨ ਹੈ। ਹੋ ਸਕਦਾ ਤੂੰ ਕਿ ਆਪਣੇ ਮਕਸਦ ਕਰਕੇ ਗਈ ਹੋਵੇ ਉੱਥੇ, ਪਰ ਤੂੰ ਤੇ ਝੂਠੀ ਪੈ ਗਈ ਨਾ, ਤੇ ਮੈਨੂੰ ਵੀ ਝੂਠਾ ਪਾ ਦਿੱਤਾ ਨਾ ਮੰਮੀ ਦੇ ਸਾਹਮਣੇ।
ਮੈਂ ਬਸ ਇਹਨਾਂ ਦੋਵਾਂ ਕਰਕੇ ਗਈ ਸੀ। ਇਹਨਾਂ ਦਾ ਰਿਸ਼ਤਾ ਨਹੀਂ ਸਹੀ ਹੈਗਾ, ਮੈਂ ਤਾਂ ਗਈ ਸੀ। ਸਿਮਰਤ ਝੂਠ ਬੋਲਦੀ ਪਈ ਆ।
ਮੇਰੀ ਗੱਲ ਸੁਣ, ਜੇ ਤਾਂ ਰਿਸ਼ਤਾ ਸਹੀ ਨਾ ਹੁੰਦਾ ਤੇ ਸਿਮਰਤ ਤੇਰੇ ਨਾਲ ਏਦਾਂ ਗੱਲ ਨਾ ਕਰਦੀ ਆ ਕੇ। ਉਹ ਤੇ ਆਪਣੇ ਮੂੰਹ ਕਹਿੰਦੀ ਆ, ਮੇਰਾ ਸਭ ਕੁਝ ਸਹੀ ਚੱਲੀ ਜਾਂਦਾ, ਮੇਰਾ ਸਭ ਕੁਝ ਸਹੀ ਚੱਲੀ ਜਾਂਦਾ। ਵੇ ਕਿੱਦਾਂ ਬੋਲਣ ਦੀ ਆ। ਤੈਨੂੰ ਕੀ ਲੋੜ ਹੈ? ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ, ਤੂੰ ਏਦਾਂ ਕਿਉਂ ਕਰਦੀ ਆ?
ਚਲੋ ਗੁੱਸਾ ਛੱਡੋ, ਇਦਾਂ ਨਾ ਕਰੋ। ਮੈਨੂੰ ਦੱਸੋ, ਮੈਂ ਨਿੰਬੂ ਪਾਣੀ ਬਣਾ ਕੇ ਲਿਆਵਾਂ ਤੁਹਾਡੇ ਲਈ?
ਮੈਨੂੰ ਕਿਸੇ ਨਿੰਬੂ ਪਾਣੀ ਦੀ ਲੋੜ ਨਹੀਂ ਆ। ਮੇਰੀ ਗੱਲ ਸੁਣ, ਆ ਤੂੰ ਤਾਂ ਯਕੀਨ ਡਾਲਿਆ ਤੇ ਆ ਕੁਛ ਨਹੀਂ। ਮੈਂ ਤਾਂ ਮੰਮੀ ਦੇ ਸਾਹਮਣੇ ਮੂੰਹ ਖਾਣ ਜੋਗਾ ਨਹੀਂ ਰਹਿ ਗਿਆ। ਤੇ ਕਿ ਵਿਮਲ ਤੇਰੇ ਕਰਕੇ ਮੈਨੂੰ ਕਿੰਨੀਆਂ ਗੱਲਾਂ ਕਰਦੀ ਉਹਨੇ। ਕੀ ਲੋੜ ਸੀ ਤੈਨੂੰ? ਤੈਨੂੰ ਕੀ ਮਿਲਦਾ ਵਾ ਛੋਟੀ ਛੋਟੀਆਂ ਗੱਲਾਂ ਕਰਕੇ ਆਪ ਹੀ ਮੈਨੂੰ ਮੇਰੀ ਭੈਣ ਨਾਲ ਇਦਾਂ ਕਰਦੇ ਆ, ਮੇਰੀ ਭੈਣ ਨਾਲ ਉਦਾਂ ਕਰਦੇ ਆ? ਕੀ ਕਰਦੇ ਆ? ਮੈਂ ਤਾਂ ਕੋਈ ਵੇਖਿਆ ਨਹੀਂ ਉਦਾਂ ਦਾ, ਤੈਨੂੰ ਜ਼ਿਆਦਾ ਦਿਖਣ ਦਿਆ ਵਾ। ਨਾਲੇ ਉਹਨਾਂ ਦੀ ਤੈਨੂੰ ਮੈਂ ਕੱਲ ਵੀ ਕਿਹਾ ਸੀ, ਉਹਨਾਂ ਦੀ ਪਰਸਨਲ ਲਾਈਫ ਆ, ਉਹ ਖੁਦ ਸਾਂਭ ਲੈਣਗੇ। ਤੂੰ ਆਪਣੀ ਜ਼ਿੰਦਗੀ ਬਰਬਾਦ ਕਰ ਲੈਣੀ ਹੂੰ ਤੇ ਕਰ ਲਈ ਐ ਮੈਨੂੰ ਲੱਗਦਾ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਹਮੇਸ਼ਾ ਤੁਹਾਨੂੰ ਦੱਸ ਕੇ ਹੀ ਹਰ ਕੰਮ ਕਰਾਂਗੀ। ਇੱਕ ਵਾਰੀ ਮੈਨੂੰ ਮਾਫ ਕਰ ਦਿਓ ਪਲੀਜ਼, ਅੱਗੇ ਤੋਂ ਇਦਾਂ ਨਹੀਂ ਹੁੰਦਾ।
ਕੋਈ ਨਹੀਂ, ਮੈਂ ਵੇਖੂੰਗਾ।
ਮੈਨੂੰ ਪਤਾ ਤੁਸੀਂ ਮੇਰੇ ਨਾਲ ਬਹੁਤ ਕਰਦੇ ਹੋ। ਉਸ ਦਿਨ ਮੈਨੂੰ ਮੇਰੇ ਪੇਕੇ ਵੀ ਲੈ ਕੇ ਗਏ, 2 ਮਿੰਟ ਦੁਕਾਨ ਤੋਂ ਛੇਤੀ ਆਏ, ਉਸੇ ਲਈ ਮੈਨੂੰ ਕਹਿੰਦੇ ਤਿਆਰ ਹੋ ਜਾ। ਮੈਨੂੰ ਪਤਾ ਤੁਸੀਂ ਬੜੇ ਚੰਗੇ ਹੋ, ਮੇਰੇ ਕੋਈ ਗਲਤੀ ਹੋਈ ਆ। ਰਣਜੀਤ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਨੂੰ ਏਦਾਂ ਚੰਗਾ ਨਹੀਂ ਲੱਗਦਾ।
ਜੇ ਤੈਨੂੰ ਇੰਨਾ ਪਤਾ ਵਾ, ਜੇ ਤੈਨੂੰ ਇੰਨਾ ਪਤਾ ਵਾ ਤੇ ਮੈਂ ਤੇਰੀ ਹਰ ਗੱਲ ਸੁਣਦਾ ਵਾਂ, ਤੇ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਿਆ ਤੇ ਵਿੱਚ ਕੀ ਸੀ? ਕਹਿ ਦਿੰਦੀ ਮੈਂ ਚੱਲਦੀ ਹਾਂ ਵਿਮਲ ਕੋਲ। ਤੇ ਮੈਂ ਕੀ ਕਹਿਣਾ ਸੀ ਤੈਨੂੰ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਕਿ ਤੁਸੀਂ ਮੈਨੂੰ ਕਹਿਣਾ ਵਾ ਵੀ ਆਹ ਗੱਲ ਕਰਨ ਤੂੰ ਉੱਥੇ ਨਹੀਂ ਜਾਣਾ ਹੈਗਾ, ਇਹੋ ਜੀ ਕੋਈ ਗੱਲ ਨਹੀਂ, ਉਹਨਾਂ ਦਾ ਰਿਸ਼ਤਾ ਸਹੀ ਹੈਗਾ। ਮੈਨੂੰ ਪਤਾ ਤੁਸੀਂ ਆਹ ਹੀ ਗੱਲ ਕਰਨੀ ਸੀ, ਮੈਂ ਤਾਂ ਨਹੀਂ ਤੁਹਾਨੂੰ ਦੱਸਿਆ। ਸਮਝਣ ਦੀ ਕੋਸ਼ਿਸ਼ ਕਰੋ।
ਤੇ ਫਿਰ ਸਹੀ ਆ ਨਾ, ਤੇ ਤੈਨੂੰ ਕੋਈ ਚੰਗੇ ਮਾੜੇ ਕੰਮ ਤੋਂ ਰੋਕਦਾ ਹੀ ਆ ਨਾ ਮੈਂ, ਕੋਈ ਮਾੜਾ ਤੇ ਨਹੀਂ ਦੱਸਦਾ। ਹੁਣ ਜਾ ਕੇ ਕੀ ਉੱਥੇ ਕਰ ਲਿਆ ਤੂੰ? ਕੀ ਪਾਪੜ ਵੇਲੇ ਨੇ? ਉਹਨੇ ਕੀ ਕਹਿ ਦਿੱਤਾ ਤੈਨੂੰ ਜਾ ਕੇ? ਤੇਰੇ ਖਿਲਾਫ ਹੀ ਆਈ ਨਾ ਬੋਲਣਾ।
ਉਹ ਤੇ ਪਾਗਲ ਹੈਗੀ ਆ, ਉਹਨੂੰ ਤਾਂ ਸਮਝ ਨਹੀਂ ਹੈਗੀ।
ਆਹੋ, ਸਾਰੇ ਪਾਗਲ, ਤੂੰ ਸਿਆਣੀ ਆ। ਪੈ ਗਈ ਨਾ ਝੂਠੀ ਫਿਰ ਵੱਡੀ ਸਿਆਣੀ, ਤੇ ਮੈਨੂੰ ਹੀ ਪਾ ਦਿੱਤਾ ਨਾਲ। ਮੈਂ ਤੇਰੇ ਪੱਖ ਵਿੱਚ ਗੱਲ ਕਰਨ ਡਿਆ ਉਹਨਾਂ ਦੇ ਸਾਹਮਣੇ।
ਮੇਰੀ ਗੱਲ ਸੁਣੋ, ਮੰਮੀ ਜੀ ਹੁਣ ਭੂਆ ਜੀ ਉਹਨਾਂ ਨੂੰ ਫੋਨ ਕਰਦੇ ਪਏ ਆ ਤੇ ਸੀਮਾ ਭਾਬੀ ਉਹਨਾਂ ਨੂੰ, ਪਲੀਜ਼ ਉਹ ਇੱਥੇ ਨਾ ਆਉਣ। ਜੇ ਉਹਨਾਂ ਨੂੰ ਆਹ ਚੀਜ਼ਾਂ ਦਾ ਪਤਾ ਲੱਗਾ ਨਾ ਤੇ ਪਤਾ ਨਹੀਂ ਕੀ ਬਣਨਾ ਜੇ। ਉਹਨਾਂ ਨੂੰ ਤੇ ਆ ਹੀ ਆ।
ਤੇ ਹੁਣ ਮੈਂ ਮੰਮੀ ਨੂੰ ਕਿੱਦਾਂ ਰੋਕਣਾ?
ਮੇਰੀ ਗੱਲ ਸੁਣੋ, ਉਹਨਾਂ ਨੂੰ ਆ ਹੀ ਆ ਕਿ ਸਿਮਰਤ ਤੇ ਸਾਹਿਲ ਬੜੇ ਖੁਸ਼ ਆ ਆਪਣੇ ਘਰ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਣਾ ਚਾਹੀਦਾ। ਰਣਜੀਤ, ਪਲੀਜ਼ ਕੁਝ ਕਰੋ ਔਰ ਕੁਝ ਰੋਕੋ ਉਹਨਾਂ ਨੂੰ। ਮੈਨੂੰ ਲੱਗਦਾ ਉਹਨਾਂ ਨੇ ਫੋਨ ਕਰਤਾ ਵਾ।
ਮੇਰੀ ਗੱਲ ਸੁਣ, ਤੂੰ ਕਿਉਂ ਘਬਰਾਈ ਜਾਂਦੀ ਹੈ? ਸਾਹਿਲ ਤੇ ਸਿਮਰਤ ਵੈਸੇ ਹੀ ਖੁਸ਼ ਆ, ਤੈਨੂੰ ਪਤਾ ਨਹੀਂ ਕੀ ਲੱਗੀ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਦਾ।
ਪਰ ਉਹ ਉਹਨਾਂ ਨੂੰ ਇੱਥੇ ਸੱਦਣ ਲੱਗੇ ਆ ਨਾ, ਉਹਨਾਂ ਨੇ ਕਹਿਣਾ ਤੂੰ ਦੀਦੀ ਘਰ ਜਾ ਕੇ ਆਹ ਗੱਲ ਕਿਉਂ ਕੀਤੀ ਆ, ਮੇਰੇ ਗੱਲ ਸਿਆਪਾ ਪੈ ਜਾਣਾ ਵਾ।
ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੈਣਾ ਵਾ। ਕੋਈ ਨਹੀਂ, ਮੈਂ ਸੋਚਦਾ ਕੁਛ।
ਨਾਲੇ ਉਹਨਾਂ ਨੂੰ ਲੱਗਦਾ ਕਿ ਇਹ ਦੋਵੇਂ ਜੀ ਬੜੇ ਖੁਸ਼ ਆ, ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹਨਾਂ ਦਾ ਰਿਸ਼ਤਾ ਨਹੀਂ ਸਹੀ ਹੈਗਾ।
ਤੂੰ ਗੱਲ ਤੇ ਆ ਫੇਰ ਨਹੀਂ ਆਉਂਦੀ, ਵੇਖ ਲਾ।
ਤੂੰ ਫਿਰ ਝੂਠੀ ਪੈ ਜਾਣਾ ਈ। ਹਟ ਜਾ, ਨਾ ਕਰ, ਸੰਭਲ ਜਾ। ਜਾ ਹੁਣ। ਪਤਾ ਨਹੀਂ ਕਿੰਨਾ ਸਮਝਾਇਆ ਇਹਨੂੰ ਮੈਂ, ਕਿੰਨਾ ਸਮਝਾਇਆ, ਪਰ ਫਿਰ ਉਹੀ ਗੱਲਾਂ।
ਗਰਮੀ ਬੜੀ ਹੋ ਗਈ ਨਾ ਬਾਹਰ।
ਸਿਮਰਤ ਆਈ ਹੈ। ਕੀ ਹਾਲ ਹੈ ਸਿਮਰਤ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੈ?
ਵਧੀਆ, ਹਾਂਜੀ।
ਫੋਨ ਗਿਆ ਸੀ, ਮੈਂ ਕਿਹਾ ਮਿਲ ਕੇ ਆਉਂਦੇ ਹਾਂ, ਕੀ ਗੱਲ ਹੋ ਗਈ ਹੈ?
ਸਿਮਰਤ, ਕੀ ਗੱਲ ਹੋ ਗਈ?
ਕੋਈ ਨਾ ਵੀਰ ਜੀ, ਅੰਦਰ ਜਾ ਕੇ ਦੱਸਦੇ ਆ। ਉਧਰ ਬੈਠੋ ਹੁੰਦੇ।
ਹੋਰ ਸ਼ਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸ਼ਮੀ?
ਹਾਂਜੀ, ਵਧੀਆ।
ਠੀਕ ਹੈ।
ਕੀ ਹਾਲ ਹੈ?
ਬਸ ਵਧੀਆ ਭਾਬੀ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਈ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸੀਮਾ, ਕੀ ਹਾਲ ਈ?
ਠੀਕ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕੀ ਹਾਲ ਜੀ?
ਬਸ ਵਧੀਆ ਬੇਟਾ, ਬੈਠੋ। ਬੈਠੋ। ਸ਼ੰਮੀ, ਪਾਣੀ ਲੈ ਕੇ ਆ ਪੁੱਤ।
ਸ਼ੁਕਰ ਆ ਭੂਆ ਜੀ ਨਹੀਂ ਆਏ, ਜੇ ਉਹ ਵੀ ਆ ਜਾਂਦੇ ਮੈਨੂੰ ਬੜੀਆਂ ਝਿੜਕਾਂ ਪੈਣੀਆਂ ਸੀ। ਚੱਲ ਭਾਬੀ ਆਈ ਹੈ, ਭਾਬੀ ਨੇ ਗੱਲ ਨੂੰ ਸਾਂਭ ਲੈਣਾ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸਾਹਿਲ?
ਵਧੀਆ ਵਧੀਆ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭਾਜੀ?
ਹੋਰ ਸਾਹਿਲ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਦੱਸੋ।
ਠੀਕ ਹੈ। ਆਈ ਕਿਤੇ, ਤੂੰ ਤੇ ਆਉਂਦਾ ਹੀ ਨਹੀਂ ਹੈਗਾ।
ਉਹ ਕੰਮ ਕਾਰ 'ਚ ਟਾਈਮ ਹੀ ਨਹੀਂ ਲੱਗਦਾ ਨਿਕਲਣ ਦਾ।
ਉਸ ਦਿਨ ਵੀ ਆਇਆ ਤੇ 2 ਮਿੰਟ ਹੀ ਬੈਠਾ, ਤੂੰ ਤਾਂ ਮੇਰੀ ਵੇਟ ਵੀ ਨਹੀਂ ਕੀਤੀ।
ਕੋਈ ਨਹੀਂ, ਫੇਰ ਆ ਜਾਵਾਂਗੇ।
ਹਾਂ ਠੀਕ ਆ, ਹੋ ਕੇ ਜਾਈ, ਠੀਕ ਹੈ।
ਆ ਫੜੋ ਪਾਣੀ ਫੜੋ।
ਆ ਜਾ ਸ਼ੰਮੀ ਇੱਥੇ।
ਹਾਂਜੀ, ਕੋਈ ਨਹੀਂ। ਹੋਰ ਭਾਬੀ ਠੀਕ ਠਾਕ ਸਭ?
ਹਾਂ, ਸਭ।
ਤੇ ਭੂਆ ਜੀ ਨਹੀਂ ਆਏ?
ਭੂਆ ਜੀ, ਫੋਨ ਤੇ ਤੁਹਾਡਾ ਗਿਆ ਸੀ ਮਾਸੀ ਜੀ ਦਾ।
ਮੈਂ ਤਾਂ ਪੁੱਛਣ ਹੀ ਲੱਗੀ ਹਾਂ ਤੇ ਮੈਂ ਕਿਹਾ ਚੱਲ ਕੋਈ ਨਹੀਂ, ਪਾਣੀ ਪੂਣੀ ਪੀਂਦਾ ਫਿਰ ਮੈਂ ਪੁੱਛਦੀ ਹਾਂ ਵੀ ਮੰਮੀ ਨਹੀਂ ਆਏ ਤੇ ਨਾ ਭੂਆ ਆਈ।
ਹਾਂਜੀ ਹਾਂਜੀ। ਉਹ ਨਾ ਉਹਨਾਂ ਦੀ ਅੱਖ 'ਚ ਥੋੜੀ ਜਿਹੀ ਪ੍ਰੋਬਲਮ ਸੀ ਤੇ ਉਹ ਡਾਕਟਰ ਕੋਲ ਗਏ ਸੀ, ਤੇ ਮੰਮਾ ਘਰ ਨਹੀਂ ਹੈਗੇ, ਉਹ ਪਾਠ ਤੇ ਗਏ ਸੀ। ਤੇ ਮੈਂ ਕਿਹਾ ਮੰਮਾ, ਭੂਆ ਜੀ ਕਹਿ ਗਏ ਸੀ ਚਾਚੀ ਜੀ ਵੀ ਜੇ ਫੋਨ ਆਇਆ ਤੇ ਤੁਸੀਂ ਉਹ ਆਓ, ਗੱਲ ਸੁਣ ਕੇ ਆਓ। ਮੈਂ ਕਿਹਾ ਚਲੋ ਆਪਾਂ ਚੱਲ ਜਾਂਦੇ ਹਾਂ।
ਨਹੀਂ ਨਹੀਂ, ਫੋਨ ਕੀ ਕਰਨਾ, ਉਹ ਉਦਾਂ ਹੀ ਬਸ ਕਹਿੰਦੇ ਸੀ ਮਿਲਣ ਨੂੰ ਦਿਲ ਕਰਨ ਡਿਆ, ਤੁਹਾਨੂੰ ਬੁਲਾ ਲਿਆ। ਉਹਨਾਂ ਨੇ ਤੇ ਭੂਆ ਜੀ ਨੂੰ ਵੀ ਬੁਲਾਇਆ ਸੀ, ਹੈਨਾ ਮੰਮੀ?
ਬੁਲਾਇਆ ਸੀ ਪੁੱਤ, ਮੈਂ ਤੇ ਮੈਂ ਭੂਆ ਜੀ ਨੂੰ ਬੁਲਾਇਆ ਸੀ।
ਦੱਸੋ ਮਾਸੀ ਜੀ।
ਪਾਣੀ ਪੀਓ ਪੁੱਤ ਪਹਿਲਾਂ।
ਕੋਈ ਨਹੀਂ, ਪੀ ਲੈਂਦੇ ਆ, ਦੱਸ ਦਿਓ।
ਪਾਣੀ ਪੀਓ। ਕੋਈ ਨਹੀਂ, ਦੱਸਦੇ, ਗੱਲ ਕਰਦੇ ਆ, ਪੀਓ।
ਕੋਈ ਨਹੀਂ, ਤੁਸੀਂ ਪੀਓ ਪਾਣੀ ਤੇ ਪੀਓ। ਮੰਮੀ ਜਰਾ ਤੁਸੀਂ ਵੇਖ ਲਓ, ਮੈਂ ਮਾੜਾ ਜਿਹਾ ਕੰਮ ਹੋ ਗਿਆ।
ਬਹਿ ਜਾ, ਬਹਿਣਾ ਨਹੀਂ ਹੋ।
ਨਹੀਂ, ਮਾੜਾ ਜਿਹਾ ਕੰਮ ਆ, ਮੈਂ ਤੁਸੀਂ ਬਹੋ, ਮੈਂ ਆ ਗਿਆ ਥੋੜੀ ਦੇਰ ਚ ਆ ਗਿਆ।
ਸਾਹਿਲ, ਬੈਠ ਯਾਰ, 2 ਮਿੰਟ ਸਾਡੇ ਕੋਲ ਤੇ ਬਹਿ ਜਾ ਕਰ।
ਮੈਂ ਆ ਗਿਆ, ਥੋੜੀ ਦੇਰ ਚ ਆ ਗਿਆ।
ਬੜਾ ਬਿਜੀ ਰਹਿੰਦਾ। ਆਜੋ ਭਾਜੀ, ਇੱਧਰ ਆਜੋ।
ਸਾਹਿਲ ਤੇ ਭਾਜੀ 2 ਮਿੰਟ ਹੀ ਬਹਿੰਦਾ, ਨਾਲ ਹੀ ਚੱਲ ਜਾਂਦਾ ਵਾ।
ਮੈਨੂੰ ਕੰਮ ਹੋਣਾ ਭਾਜੀ ਕੋਈ।
ਦੱਸੋ ਮਾਸੀ ਜੀ ਗੱਲ, ਫੋਨ ਕੀਤਾ ਸੀ।
ਗੱਲ ਤੇ ਪੁੱਤ ਤੁਹਾਡੀ ਮੈਂ ਭੂਆ ਨੂੰ ਸੱਦਿਆ ਸੀ ਤੇ ਮੰਮੀ ਨੂੰ। ਹੁਣ ਤੁਹਾਡੇ ਬੱਚਿਆਂ ਨਾਲ ਮੈਂ ਕੀ ਗੱਲ ਕਰਾਂ?
ਚਲੋ ਤੇ
ਨਹੀਂ ਨਹੀਂ, ਦੱਸੋ ਸਾਨੂੰ ਕੀ ਗੱਲ ਹੋ ਗਈ ਹੈ?
ਪਤਾ ਕੀ ਗੱਲ ਹੈ, ਆ ਸ਼ੰਮੀ ਕਿਤੇ ਜਾਂਦੀ ਤੇ ਬਿਨਾਂ ਪੁੱਛੇ ਹੀ ਚਲ ਜਾਂਦੀ ਆ। ਅੱਜ ਤੱਕ ਸਾਡੇ ਘਰ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਸੀ। ਆਹ ਕੁੜੀ ਆ, ਸਗੋਂ ਪੁੱਛ ਕੇ ਕੰਮ ਕਰਦੀ, ਉਹਨੇ ਇੱਕ ਵਾਰ ਨਹੀਂ ਮੈਨੂੰ ਪੁੱਛਣਾ।
ਨਹੀਂ ਨਹੀਂ ਮਾਸੀ ਜੀ, ਇਹ ਤੁਸੀਂ ਕੀ ਗੱਲ ਕਰਨ ਦੇ ਜੀ? ਸ਼ੰਮੀ ਤੇ ਸਿਆਣੀ ਬਹੁਤ ਆ, ਇਹ ਤੇ ਬਿਨਾਂ ਪੁੱਛਿਆ ਕਿਤੇ ਜਾਂਦੀ ਨਹੀਂ ਆ।
ਤੁਸੀਂ ਉਹਨੂੰ ਹੀ ਪੁੱਛ ਲਓ, ਤੁਸੀਂ ਉਹਨੂੰ ਹੀ ਪੁੱਛ ਲਓ ਕਿੱਥੇ ਗਈ ਸਾਂ।
ਸ਼ੰਮੀ, ਦੱਸ ਕਿੱਥੇ ਗਈ ਸੀ?
ਕਿੱਥੇ ਗਈ ਹੈ ਸ਼ੰਮੀ, ਦੱਸ।
ਭਾਜੀ, ਮੈਂ ਬੁਟੀਕ ਤੋਂ ਕੱਪੜੇ ਲੈਣ ਗਈ ਸੀ ਤੇ ਮੈਂ ਸੋਚਿਆ ਕਿ ਚੱਲ ਦੀਦੀ ਘਰੋਂ ਵੀ ਹੋ ਜੰਨੀ ਆ, ਤੇ ਰਣਜੀਤ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਗਈ ਸੀ ਤੇ ਮੈਨੂੰ ਥੋੜਾ ਕੰਮ ਜਿਹਾ ਸੀ ਬਸ ਭਾਜੀ ਨਾਲ, ਮੈਂ ਤਾਂ ਕਰਕੇ ਗਈ ਸੀ।
ਨਹੀਂ ਤੇ ਤੂੰ ਘਰ ਗੱਲ ਕਰਕੇ ਜਾਂਦੀ, ਰਣਜੀਤ ਭਾਈ ਨੂੰ ਨਾਲ ਖੜਦੀ, ਜੇ ਦੀਦੀ ਵੱਲ ਹੀ ਜਾਣਾ ਸੀ ਤੇ ਕੱਲੀ ਕਿਉਂ ਗਈ?
ਆਈ ਤੇ ਭਾਜੀ ਮੈਂ ਕਹਿਣ ਡਈ ਆ, ਹੁਣ ਤੁਸੀਂ ਭਾਬੀ ਘਰੋਂ ਆਪਣੇ ਕਿਸੇ ਨੂੰ ਦੱਸੋਗੇ ਨਾ, ਚੁੱਪ ਕਰਕੇ ਚਲ ਜਾਓਗੇ ਕਿਸੇ ਨਾ ਕਿਸੇ ਪਾਸੇ, ਤੇ ਤੁਹਾਨੂੰ ਹੁਣ ਘਰ ਕੋਈ ਕੁਛ ਨਹੀਂ ਕਹੂਗਾ ਕੋਈ।
ਫਿਰ ਉਹ ਵੀ ਝੂਠ ਬੋਲ ਕੇ ਜਾਂਦੀ ਤੂੰ।
ਇੱਕ ਮਿੰਟ, ਗੱਲ ਤੇ ਤੁਹਾਡੀ ਠੀਕ ਹੈ ਦੀਦੀ, ਪਰ ਸ਼ੰਮੀ ਕਿਸੇ ਵਜ੍ਹਾ ਕਰਕੇ, ਸ਼ੰਮੀ ਕੋਈ ਗੱਲ ਸੀ ਜਿਹੜੀ ਤੂੰ ਗਈ ਹੈ ਦੀਦੀ ਵੱਲ?
ਭਾਬੀ, ਬਸ ਕੋਈ ਗੱਲ ਹੀ ਸੀ ਜਿਹੜੀ ਮੈਂ ਰਾਜੂ ਭਾਜੀ ਨਾਲ ਕਰਨੀ ਸੀ, ਮੈਂ ਤਾਂ ਕਰਕੇ ਗਈ ਸੀ।
ਪਰ ਤੈਨੂੰ ਮਾਸੀ ਜੀ ਨੂੰ ਦੱਸਣਾ ਚਾਹੀਦਾ ਸੀ ਨਾ ਵੀ ਮੈਂ ਆਹ ਗੱਲ ਕਰਨੀ ਹੈ, ਜਾਂ ਉਹਨਾਂ ਨੂੰ ਇੱਥੇ ਬੁਲਾ ਲੈਂਦੀ, ਜਾਂ ਭਾਜੀ ਰਣਜੀਤ ਭਾਜੀ ਨਾਲ ਕੋਈ ਗੱਲ ਕਰ ਲੈਂਦੀ ਤੇ ਉਹਨਾਂ ਨੂੰ ਸੱਦ ਲਓ।
ਉਹ ਤੇ ਝੂਠ ਬੋਲ ਕੇ ਗਈ ਆ, ਮੈਂ ਬੁਟੀਕ ਤੇ ਜਾਣਾ। ਮੈਂ ਰਾਣੇ ਨੂੰ ਬੋਲੀ ਵੀ ਕੱਲੀ ਨੇ ਇਹਨੇ ਇੱਥੇ ਕਿੱਥੇ ਜਾਣਾ, ਕੱਲੀ ਨੂੰ ਨਹੀਂ ਮੈਂ ਜਾਣਾ। ਆਂਦਾ ਮੰਮੀ ਤੁਸੀਂ ਮਗਰ ਹੀ ਪੈ ਰਹਿੰਦੇ, ਜਾਣ ਦੋ, ਕੋਈ ਗੱਲ ਨਹੀਂ ਕੱਲੀ ਨੂੰ। ਕੱਲੀ ਚਲ ਗਈ ਆ, ਬੁਟੀਕ ਤੋਂ ਆਈ ਨਹੀਂ, ਇਹਦੇ ਵੱਲ ਕੁੜੀ ਵੱਲ ਚਲ ਗਈ ਆ ਤੇ ਕੁੜੀ ਵੱਲੋਂ ਆਪੇ ਆਈ ਆ। ਇਹ ਮੈਂ ਜਵਾਈ ਨੂੰ ਮਿਲਣ ਗਈ ਹਾਂ। ਇਹਦਾ ਕੀ ਕੰਮ ਸੀ ਉੱਥੇ ਮਿਲਣ ਜਾਣ ਦਾ? ਜੇ ਕੋਈ ਗੱਲ ਸੀ ਮੇਰੇ ਨਾਲ ਕਰਦੀ, ਮੈਂ ਆਪੇ ਉਹਨੂੰ ਸੱਦਦੀ, ਕੁੜੀ ਨੂੰ ਸੱਦਦੀ, ਇੱਥੇ ਬਹਿ ਕੇ ਆਪਾਂ ਗੱਲ ਕਰ ਲੈਂਦੇ। ਇਹਦਾ ਤਾਂ ਨਹੀਂ ਫਰਜ਼ ਬਣਦਾ ਹੀ ਜਾਣ ਦਾ।
ਸ਼ੰਮੀ, ਕੀ ਗੱਲ ਸੀ, ਦੱਸ।
ਨਹੀਂ ਨਹੀਂ ਭਾਬੀ, ਗੱਲ ਤੇ ਕੋਈ ਵੀ ਨਹੀਂ ਸੀ, ਗੱਲ ਥੋੜਾ ਕੋਈ ਹੈਗੀ ਆ। ਉਹ ਮੈਂ ਬਸ ਵੈਸੇ ਭਾਜੀ ਨੂੰ ਮਿਲਣਾ ਸੀ, ਗੱਲ ਨਹੀਂ ਕੋਈ ਵੀ ਹੈਗੀ।
ਸ਼ੰਮੀ, ਇੰਨੀ ਸਮਝਦਾਰ ਹੋ ਕੇ ਵੀ ਤੂੰ ਇਹ ਕੰਮ ਕੀਤਾ, ਤੇਰੇ ਤੋਂ ਇਹ ਉਮੀਦ ਨਹੀਂ। ਗੱਲ ਕੋਈ ਨਾ ਕੋਈ ਹੈਗੀ ਜਿਹੜੀ ਤੂੰ ਉਹਨਾਂ ਦੇ ਘਰ ਗਈ ਹੈ, ਤੇ ਗਈ ਕਿਉਂ ਹੈ, ਇਹ ਸਾਨੂੰ ਦੱਸ ਦੇ।
ਰਾਣੇ, ਗੱਲ ਕਰ ਤੂੰ, ਦੱਸ ਹੁਣ।
ਬੋਲੋ ਭਾਜੀ।
ਉਹਨੂੰ ਵੀ ਨਹੀਂ ਦੱਸ ਕੇ ਗਈ, ਦੱਸੋ।
ਤੁਸੀਂ ਦੱਸ ਦਿਓ ਭਾਜੀ ਗੱਲ, ਕੀ ਗੱਲ ਹੋਈ ਕੀ ਆ?
ਭਾਜੀ ਮੈਂ ਕੀ ਕਹਾਂ? ਭਾਜੀ ਕੀ ਦੱਸਾਂ ਮੈਂ, ਮੇਰੀ ਗੱਲ ਸੁਣੋ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਬਸ ਇੱਕੋ ਗੱਲ ਕਹਿਣੀ ਏ, ਇਹ ਜੇ ਹੁਣ ਅੱਗੇ ਤੋਂ ਮੈਨੂੰ ਬਿਨਾਂ ਪੁੱਛੇ ਗਈ ਨਾ ਤੇ ਬਸ। ਮੇਰੀ ਗੱਲ ਸੁਣੋ, ਕਿਹੜੀ ਡਿਮਾਂਡ ਦੀ ਮੈਂ ਪੂਰੀ ਕੀਤੀ, ਜੋ ਵੀ ਕਹਿੰਦੀ ਮੇਰੀ ਹਰ ਗੱਲ ਮੰਨਦਾ ਵਾਂ, ਪਰ ਫਿਰ ਵੀ ਇਹ ਝੂਠ ਬੋਲ ਬੋਲ ਜਾਂਦੀ ਮੈਨੂੰ। ਉਦੋਂ ਕਹਿ ਗਈ ਮੈਂ ਬੁਟੀਕ ਤੇ ਚੱਲੀ ਆ ਤੇ ਗਈ ਕਿਧਰ ਆ ਭਲਾ?
ਇਹਨੂੰ ਸਮਝਾਓ।
ਮੈਂ ਤੁਹਾਨੂੰ ਦੱਸਣ ਡਈ ਆ ਨਾ ਕਿ ਮੈਨੂੰ ਕੰਮ ਸੀ, ਮੈਂ ਤਾਂ ਗਈ ਸੀ। ਭਾਬੀ, ਮੈਨੂੰ ਕੰਮ ਸੀ ਬਸ।
ਪਰ ਸ਼ੰਮੀ, ਇਹੋ ਜਿਹਾ ਕਿਹੜਾ ਕੰਮ ਸੀ ਜਿਹੜਾ ਤੂੰ ਝੂਠ ਬੋਲ ਕੇ ਗਈ? ਕਮ ਸੇ ਕਮ ਤੈਨੂੰ ਚਾਹੀਦਾ ਸੀ ਰਣਜੀਤ ਭਾਈ ਨਾਲ ਗੱਲ ਤੇ ਕਰਦੀ।
ਦੱਸ ਸ਼ੰਮੀ, ਮੈਨੂੰ ਤਾਂ ਤੂੰ ਟੈਨਸ਼ਨ 'ਚ ਪਾ ਦਿੱਤਾ। ਕਿਹੜੀ ਗੱਲ ਸੀ ਜਿਹੜੀ ਤੂੰ ਵਿਮਲ ਦੀਦੀ ਨਾਲ ਕਰਨ ਗਈ ਹਾਂ? ਆਪਣੀ ਸੱਸ ਮਾਂ ਨੂੰ ਛੱਡ ਕੇ ਤੂੰ ਦੀਦੀ ਨੂੰ ਦੱਸਣ ਗਈ ਆਂ, ਦੱਸ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਏਦਾਂ ਹੀ ਕੰਮ ਹੀ ਸੀ ਮੈਨੂੰ।
ਸ਼ੰਮੀ, ਤੂੰ ਝੂਠ ਬੋਲਣੀ, ਗੱਲ ਜ਼ਰੂਰ ਕੋਈ ਨਾ ਕੋਈ ਹੈਗੀ ਆ।
ਜਦੋਂ ਉਹ ਬਣ ਜਾਏਗਾ ਨਾ, ਫਿਰ ਮੈਂ ਦੱਸ ਦਾਂਗੀ ਸਾਰਿਆਂ ਨੂੰ।
ਤੇ ਸ਼ੰਮੀ ਦੱਸਦੀ ਕਿਉਂ ਨਹੀਂ?
ਪਰ ਹੁਣ ਕਿਉਂ ਕਲੇਸ਼ ਪਿਆ ਘਰ ਵਿੱਚ?
ਦੱਸਦੇ ਹਾਂ।
ਇਹ ਬਿਨਾਂ ਦੱਸਿਆ ਕਿਉਂ ਗਈ ਸਾਡੇ ਘਰੋਂ?
ਸਾਨੂੰ ਨਹੀਂ ਦੱਸਣਾ ਤੂੰ, ਰਾਣੇ ਭਾਜੀ ਨੂੰ ਤੇ ਦੱਸ ਦੇ, ਰਣਜੀਤ ਭਾਜੀ ਨੂੰ ਤੇ ਦੱਸ।
ਭਾਜੀ ਰਹਿਣ ਦਿਓ, ਇਹ ਨਾਲ ਗੱਲ ਨਹੀਂ ਹੋਣੀ। ਤੁਸੀਂ ਆਪਣੇ ਵੱਡਿਆਂ ਨੂੰ ਸੱਦੋ ਇੱਥੇ, ਭੂਆ ਜੀ ਨੂੰ ਸੱਦੋ ਤੇ ਚਾਚੀ ਜੀ ਨੂੰ ਸੱਦੋ। ਉਹ
ਐਡੀ ਵੱਡੀ ਕਿਹੜੀ ਗੱਲ ਹੋ ਗਈ ਆ ਜਿਹੜੀ ਤੁਸੀਂ ਸਾਰਿਆਂ ਨੂੰ ਸੱਦਣ ਦੇ ਜੇ? ਮੈਂ ਸੋਚਿਆ ਤੁਸੀਂ ਵੈਸੇ ਫੋਨ ਤੇ ਕਹਿਣ ਡਏ ਹੋ ਕਿ ਸੱਦਣਾ ਵਾ, ਤੁਸੀਂ ਤਾਂ ਸੱਚੀ ਭਾਬੀ ਹੁਣਾਂ ਨੂੰ ਸੱਦ ਲਿਆ।
ਭਾਜੀ, ਮੇਰੀ ਸੁਣੋ ਗੱਲ, ਥੋੜਾ ਟਾਈਮ ਦਿਓ ਸ਼ੰਮੀ ਨੂੰ। ਕੀ ਪਤਾ ਕੋਈ ਗੱਲ ਹੋਏ, ਤੁਹਾਨੂੰ ਨਾ ਦੱਸਣੀ ਹੋਏ, ਉਹਦਾ ਟਾਈਮ ਸ਼ਾਇਦ। ਸ਼ੰਮੀ, ਜੇ ਉਹ ਗੱਲ ਜੇ ਪੂਰੀ ਹੋ ਗਈ ਤਾਂ ਤੂੰ ਦੱਸ ਦੇ ਇਹਨਾਂ ਨੂੰ। ਜੋ ਵੀ ਗੱਲ ਤੇਰੇ ਮਨ 'ਚ ਹੈਗੀ ਤੂੰ ਇਹਨਾਂ ਨੂੰ ਦੱਸ, ਸਾਨੂੰ ਨਹੀਂ ਦੱਸਣਾ।
ਸੀਮਾ, ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਘਰ ਨਹੀਂ ਦੱਸਣੀ ਤੇ ਬਾਹਰ ਚੱਲ ਜਾਣਾ ਬਿਮਲ ਕੋਲ? ਕਿਹੜੀ ਗੱਲ ਹੈ? ਮਾਂ ਨੂੰ ਨਹੀਂ ਦੱਸਣੀ, ਘਰ ਵਾਲੇ ਨੂੰ ਨਹੀਂ ਦੱਸਣੀ ਤੇ ਨਨਾਣ ਨੂੰ ਜਾ ਕੇ ਦੱਸਣੀ ਸੀ? ਇਹੋ ਜਿਹੀ ਕਿਹੜੀ ਗੱਲ ਹੈ, ਦੱਸੋ।
ਸ਼ੰਮੀ, ਤੂੰ ਆਪਣੇ ਘਰ ਥੋੜਾ ਗਈ ਆ, ਤੂੰ ਨਨਾਣ ਦੇ ਘਰੇ ਗਈ ਆ ਤੇ ਦੱਸ ਦੇ ਕਿਹੜੇ ਕੰਮ ਗਈ ਸੀ। ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਦੀਦੀ, ਤੁਹਾਨੂੰ ਨਹੀਂ ਕੁਝ ਦੱਸਿਆ? ਤੁਹਾਡੇ ਵੱਲ ਗਏ, ਤੁਹਾਨੂੰ ਕੁਝ ਨਹੀਂ ਦੱਸਿਆ?
ਮੈਂ ਹੁਣ ਤੁਹਾਨੂੰ ਕੀ ਦੱਸਾਂ, ਇਹਨੂੰ ਹੀ ਪੁੱਛ ਲਓ ਇਹ ਕਿਉਂ ਗਈ ਸੀ ਉੱਥੇ।
ਉਹ ਕੋਈ ਗੱਲ ਦੱਸੇਗਾ ਤੇ ਫੇਰ ਹੀ ਪਤਾ ਲੱਗੇਗਾ।
ਫੇਰ ਹੀ ਉਹਦਾ ਹੱਲ ਹੋਏਗਾ।
ਸ਼ੰਮੀ ਦੱਸ।
ਭਾਈ ਛੱਡੋ, ਜਿਹੜੀ ਵੀ ਗੱਲ ਹੈਗੀ ਨਾ ਉੱਤੇ ਮਿੱਟੀ ਪਾਓ ਹੁਣ। ਫਿਰ ਮੇਰੀ ਗੱਲ ਸੁਣੋ, ਇਹਨੂੰ ਹੁਣ ਤੋਂ ਸਮਝਾ ਦਿਓ, ਅੱਗੇ ਤੋਂ ਕੋਈ ਵੀ ਕਿਤੇ ਕਿਤੇ ਵੀ ਜਾਣਾ ਨਾ ਤੇ ਬਿਨਾਂ ਦੱਸੇ ਨਹੀਂ ਜਾਣਾ ਕਿਤੇ ਵੀ। ਖਾਸ ਕਰਕੇ ਮੰਮੀ ਨੂੰ ਪੁੱਛ ਕੇ ਜਾ ਤੇ ਮੈਨੂੰ ਪੁੱਛ ਕੇ ਜਾਵੇ।
ਸਾਨੂੰ ਤੇ ਇਹਨੇ ਨਾ ਹੁੰਦਿਆਂ ਵਰਗਾ ਕਰ ਛੱਡਿਆ ਵੀ ਇਹ ਤੇ ਹੈ ਹੀ ਨਹੀਂ ਘਰ 'ਚ, ਚਲੋ ਜਿੱਧਰ ਨੂੰ ਖੁੱਲੀਆਂ ਵਾਗਾ ਹੋ ਗਈਆਂ, ਜਿੱਧਰ ਨੂੰ ਮਰਜ਼ੀ ਨਿਕਲ ਜਾਓ। ਕੱਲ ਨੂੰ ਮੈਂ ਕੰਮ ਕਰਦੀ ਹਾਂ, ਜਿੱਧਰ ਨੂੰ ਮਰਜ਼ੀ ਚੱਲ ਜਾ, ਮੈਂ ਕਿੱਥੋਂ ਲੱਭਣਾ? ਤੁਸੀਂ ਆ ਕੇ ਮੈਨੂੰ ਪੁੱਛੋਗੇ, ਮੈਂ ਕੀ ਸਵਾਲ ਦਾ ਜਵਾਬ ਦਊਂਗੀ?
ਮਾਸੀ ਜੀ, ਉਹ ਤੇ ਆਪਾਂ ਪੁੱਛਣਾ ਹੀ ਆ ਫਿਰ।
ਆ ਤੇ ਫਿਰ ਇਹਨੂੰ ਪੁੱਛੋ ਨਾ ਹੁਣ ਕਿੱਥੇ ਗਈ ਸਾ। ਇਹਦਾ ਵਿਆਹ ਇਹਨੇ ਚੁੱਕ ਕੇ ਕੀਤਾ ਸੀ ਨਾ, ਇਹੋ ਲਿਆਈ ਸੀ ਨਾ ਰਿਸ਼ਤਾ।
ਹਾਂਜੀ।
ਹੁਣ ਇਹ ਆਪਸ 'ਚ ਵੀ ਲੜਦੀਆਂ, ਉਹਨੂੰ ਵੀ ਨੋਕਾ ਟੋਕੀ ਕਰਦੀ ਆ, ਉਹ ਵੀ ਇਹਨੂੰ ਪੈ ਜਾਂਦੀ ਆ, ਕੁਛ ਨਾ ਕੁਛ ਉਹਨੂੰ ਆਂਦੀ ਰਹਿੰਦੀ ਆ। ਪਤਾ ਕਿਉਂ? ਇਹਦੀ ਮੰਮੀ ਦਿੰਦੀ ਆ ਸਾਰਾ ਕੁਛ, ਠੀਕ ਹੈ ਨਾ? ਕਦੀ ਕੁਛ ਦੇਤਾ, ਕਦੀ ਕੁਛ ਦੇਤਾ। ਇਹਦੀ ਭੂਆ ਇਹਨੂੰ ਨਹੀਂ ਦਿੰਦੀ ਹੈ। ਉਹ ਵੀ ਇਹ ਸੜਦੀ ਵੇਖ ਕੇ ਵੀ ਉਹਦਾ ਆਉਂਦਾ, ਮੇਰਾ ਆਉਂਦਾ ਨਹੀਂ। ਤਾਂ ਸੋਚ ਅਸੀਂ ਕੀ ਕਰ ਅਸੀਂ ਇਹਨੂੰ ਕੁਛ ਕਹੀਏ ਤਾਂ ਹੈ ਨਾ, ਅਸੀਂ ਤਾਂ ਕੁਛ ਨਹੀਂ ਆਂਦੇ, ਇਹ ਆਪਸ 'ਚ ਫਿਰ ਲੜ ਪੈਂਦੀਆਂ ਹੀ।
ਨਹੀਂ ਮਾਸੀ ਜੀ, ਇਹ ਗੱਲ ਇਹਦੇ ਦਿਮਾਗ 'ਚ ਨਹੀਂ ਹੈਗੀ ਵੀ ਉਹਨੂੰ ਮਿਲਿਆ ਤੇ ਮੈਨੂੰ ਨਹੀਂ ਮਿਲਿਆ।
ਨਹੀਂ ਸੀਮਾ, ਇਹ ਗੱਲ ਹੈਗੀ ਆ।
ਪਰ ਨਹੀਂ ਮੈਂ
ਤਾਂ ਹੀ ਇਹ ਇਹਦੇ ਨਾਲ ਲੜਦੀ ਨਹੀਂ, ਇਹਦੇ ਨਾਲ ਕਿਉਂ ਲੜਨਾ? ਇਹਨੂੰ ਵੀ ਉਲਟਾ ਪੁਲਟਾ ਬੋਲਦੀ ਓ। ਇਹ ਛੋਟੀ ਆ ਅਜੇ ਤੇ, ਉਹ ਨਿਆਣੀ ਅਜੇ ਤੇ ਰੋਟੀ ਵੀ ਨਹੀਂ ਮੈਂ ਲਾਇਆ ਉਹਨੂੰ ਚੜਾਇਆ। ਇਹ ਵੱਡੀ ਆ, ਮੈਂ ਇਹਨੂੰ ਜ਼ਿੰਮੇਵਾਰੀ ਕਿਹਾ ਤੂੰ ਚੁੱਕ ਪੁੱਤ 2 ਦਿਨ।
ਨਹੀਂ ਪਕਾਊਗੀ, ਕੋਈ ਗੱਲ ਨਹੀਂ, ਮਗਰ ਇਹ ਤੇ ਆ, ਉਹਨੂੰ ਕੁਛ ਨਾ ਕੁਛ ਆਂਦੀ ਰਹਿੰਦੀ, ਉਹ ਵੀ ਫਿਰ ਟੁੱਟ ਕੇ ਪੈ ਜਾਂਦੀ ਅੱਗੋਂ। ਚੰਗੇ ਲੱਗੀਦਾ ਇਸ ਤਰ੍ਹਾਂ?
ਸ਼ੰਮੀ, ਤੁਸੀਂ ਲੜਦੀਆਂ ਜੀ? ਤੁਹਾਡਾ ਤੇ ਪਿਆਰ ਹੀ ਬੜਾ ਸੀ ਦੋਨਾਂ ਦਾ।
ਨਹੀਂ ਨਹੀਂ ਭਾਬੀ, ਉਦਾਂ ਹੀ ਕਿਸੇ ਵੇਲੇ ਕੋਈ ਗੱਲ ਹੋ ਜਾਂਦੀ ਆ, ਕੋਈ ਗੱਲ ਨਹੀਂ ਏਦਾਂ ਦੀ।
ਨਹੀਂ ਆਂਟੀ ਜੀ, ਲੜਦੀਆਂ ਨਹੀਂ ਹੋਣੀਆਂ।
ਸਿਮਰਤ,
ਇਹ ਵੱਡੀ ਹੈ ਨਾ, ਕਿਸੇ ਨਾ ਕਿਸੇ ਗੱਲ ਤੇ ਉਹਨੂੰ ਟੋਕ ਦਿੰਦੀ ਹੋਣੀ ਆ ਵੀ ਆਹ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਕਰ। ਇਹ ਲੜਾਈ ਨਹੀਂ ਹੁੰਦੀ। ਇਹ ਉੱਥੇ ਵੀ ਕਹਿੰਦੀ ਹੁੰਦੀ, ਸਮਝਾਉਂਦੀ ਹੁੰਦੀ ਇਹਨੂੰ। ਇਹ ਛੋਟੀ ਚੂਹਾ।
ਸਿਮਰਤ, ਉਹ ਤਾਂ ਤੂੰ ਹੀ ਦੱਸ ਦੇ ਭਾਬੀ ਨੂੰ ਤੇ ਮੇਰੇ ਨਾਲ ਕੀ ਕਹਿੰਦੀ ਆ, ਮੈਨੂੰ ਕੀ ਕਹਿੰਦੀ ਆ।
ਸਿਮਰਤ, ਦੱਸ।
ਇਹ ਤੁਹਾਡਾ ਦੋਵਾਂ ਜੀਆਂ ਨਹੀਂ ਬਣਦੀ ਗੱਲ, ਤੁਸੀਂ ਬੋਲਦੇ ਨਹੀਂ ਇੱਕ ਦੂਜੇ ਨਾਲ, ਆਹ ਸਭ ਗੱਲਾਂ ਉਹਨੂੰ ਕਹਿੰਦੀ ਆ ਤੇ ਕਹਿਣੀਆਂ ਬਣਦੀਆਂ ਇਹਦੀਆਂ?
ਸਿਮਰਤ, ਕੀ ਗੱਲ, ਸਾਹਿਲ ਨਹੀਂ ਬੋਲਦਾ ਤੇਰੇ ਨਾਲ?
ਸਿਮਰਤ, ਤੂੰ ਤੇ ਮੈਨੂੰ ਦੱਸਿਆ ਹੀ ਨਹੀਂ ਵੀ ਇਸ ਮੇਰੇ ਨਾਲ ਲੜਦੀ ਆ।
ਨਹੀਂ ਨਹੀਂ ਭਾਬੀ, ਸਾਹਿਲ ਬੋਲਦੇ ਮੇਰੇ ਨਾਲ।
ਨਹੀਂ, ਮਾਸੀ ਜੀ ਕਹਿੰਦੇ ਨਾ ਦੋਨਾਂ ਜੀਆਂ ਦੀ ਨਹੀਂ ਬਣਦੀ।
ਇਹ ਆਂਦੀ ਆ
ਸ਼ੰਮੀ, ਤੈਨੂੰ ਕੀ ਲੱਗਾ?
ਵੀ ਇਹਨਾਂ ਦੀ ਬਣਦੀ ਨਹੀਂ ਗੀ, ਇਹ ਬੋਲਦੇ ਨਹੀਂ ਗੇ।
ਨਹੀਂ ਨਹੀਂ ਭਾਬੀ, ਇਦਾਂ ਦੀ ਨਹੀਂ ਕੋਈ ਗੱਲ, ਉਦਾਂ ਹੀ ਕਿਸੇ ਵੇਲੇ ਮੂੰਹ ਚੋਂ ਨਿਕਲ ਜਾਂਦਾ ਵਾ। ਬਣਦੀ ਬਣਦੀ ਕਿਉਂ ਨਹੀਂ ਦੋਵਾਂ ਜੀਆਂ ਦੀ, ਵਾਧੂ ਬਣਦੀ ਹੈ।
ਸਿਮਰਤ, ਤੂੰ ਖੁਸ਼ ਹੈ ਨਾ?
ਹਾਂਜੀ ਭਾਬੀ, ਮੈਂ ਬਹੁਤ ਖੁਸ਼ ਹਾਂ।
ਤੇ ਸ਼ੰਮੀ ਵੱਲੋਂ ਤੇਰੇ ਕੋਲ ਹੈਗੀ ਕੋਈ ਸ਼ਿਕਾਇਤ? ਦੱਸ ਸਾਨੂੰ, ਜੇ ਤੈਨੂੰ ਕੁਛ ਕਹਿੰਦੀ ਤੂੰ ਸਾਨੂੰ ਦੱਸ, ਬੋਲ।
ਭਾਬੀ, ਗੱਲ ਕੁਛ ਵੀ ਨਹੀਂ ਆ, ਬਸ ਦੀਦੀ ਕਾਹਲੀ ਜ਼ਿਆਦਾ ਪੈ ਜਾਂਦੀ ਹੈ। ਗਲਤੀ ਇਹਨਾਂ ਦੀ ਹੁੰਦੀ ਤੇ ਨਾ ਮੇਰੇ ਸਿਰ ਤੇ ਲਾ ਦਿੰਦੇ ਆ।
ਸਿਮਰਤ, ਜੇ ਉਹ ਕਾਹਲੀ ਪੈ ਜਾਂਦੀ ਤੇ ਵੱਡੀ ਆ, ਜੇ ਤੈਨੂੰ ਕਿਸੇ ਗੱਲ ਤੋਂ ਰੋਕਦੀ ਹੈ ਨਾ ਤੇ ਚੰਗੇ ਵਾਸਤੇ ਹੀ ਰੋਕਦੀ ਆ। ਤੂੰ ਵੀ ਥੋੜਾ ਜਿਹਾ ਨਾ ਆਪਣੇ ਕੰਟਰੋਲ ਕਰਿਆ ਕਰ ਗੁੱਸੇ ਤੇ।
ਭਾਬੀ, ਮੈਂ ਮੰਨਦੀ ਆ, ਪਰ ਇਹ ਥੋੜੀ ਕਿ ਬੰਦਾ ਨਿੱਕੀ ਨਿੱਕੀ ਗੱਲ ਤੋਂ ਖਿੱਚ ਕੇ ਪੈਣ ਦਿਆ ਪੈਂਦੇ ਆ।
ਭੈਣ,
ਕਦੀ ਵੀ ਪਾਪਾ ਉਹਨਾਂ ਨੂੰ ਬੋਲਣ ਦਿਆ ਪੈਂਦੇ, ਕਦੀ ਮੰਮੀ ਨੂੰ ਬੋਲਣ ਦਿਆ ਪੈਂਦੀ ਆ।
ਦੇਖ, ਦਰਾਣੀ ਜਠਾਣੀ ਤੁਸੀਂ ਬਾਅਦ ਚ ਜੇ, ਪਹਿਲੋਂ ਭੈਣਾਂ ਜੀ, ਤੇ ਭੈਣਾਂ ਵਾਲਾ ਹੀ ਰਿਸ਼ਤਾ ਰੱਖੋ, ਦਰਾਣੀ ਜਠਾਣੀ ਵਾਲਾ ਨਾ ਰੱਖੋ ਤੇ ਪਿਆਰ ਨਾਲ ਰਹੋ। ਕੋਈ ਗਲਤੀ ਹੁੰਦੀ ਹੈ ਨਾ ਤੇ ਉਹਨੇ ਤੈਨੂੰ ਸਮਝਾ ਦਿੱਤਾ, ਕੋਈ ਮਾੜਾ ਨਹੀਂ ਕਰਦੀ। ਤੇ ਸ਼ੰਮੀ, ਮੇਰੀ ਸੁਣ ਲੈ ਗੱਲ, ਅੱਗੇ ਤੋਂ ਜਦੋਂ ਵੀ ਤੂੰ ਜਾਣਾ ਨਾ, ਮੰਮੀ ਤੋਂ ਤੇ ਭਾਜੀ ਤੋਂ ਪੁੱਛ ਕੇ ਜਾਣਾ ਵਾ।
ਠੀਕ ਹੈ ਭਾਬੀ, ਕੋਈ ਗੱਲ ਨਹੀਂ।
ਦੁਬਾਰਾ ਸਾਨੂੰ ਫੋਨ ਨਾ ਕਰਨ ਮਾਸੀ ਜੀ, ਹੋਈ ਤੇ ਕੋਈ ਗਲਤੀ ਆ।
ਅਸੀਂ ਤੇ ਸੋਚਦੇ ਪਏ ਹਾਂ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਜਿਹੜੇ ਮਾਸੀ ਜੀ ਕਹਿੰਦੇ ਛੇਤੀ ਆਓ, ਹੁਣੇ ਆਓ।
ਨਹੀਂ ਨਹੀਂ ਭਾਜੀ, ਕੋਈ ਵੱਡੀ ਗੱਲ ਨਹੀਂ।
ਤੇ ਗੱਲ ਤੇ ਕੁਛ ਵੀ ਨਹੀਂ ਹੋਈ ਭਾਜੀ।
ਕੁਛ ਨਹੀਂ ਤਾਂ ਭਾਈ ਤੁਹਾਡੇ ਲਈ ਹੈ ਨਾ, ਪਰ ਇਹਨੂੰ ਪੁੱਛ ਕੇ ਜਾਣਾ ਚਾਹੀਦਾ ਸੀਗਾ।
ਭਾਜੀ, ਇਹੀ ਗੱਲ ਤੁਹਾਡੇ ਘਰ ਹੋਊਗੀ ਲੱਕੀ, ਉਹਨਾਂ ਦੱਸਿਆ ਕੋਈ, ਚਲੋ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਊਗਾ, ਦੱਸੋ ਮੈਨੂੰ।
ਪਰ ਜੋ ਵੀ ਹੈ ਨਾ,
ਮਾਸੀ ਜੀ ਕੋਈ ਨਹੀਂ, ਆਪਾਂ ਸਮਝਾ ਦਾਂਗੇ, ਇਹ ਨਹੀਂ ਗੱਲ ਹੈਗੀ।
ਬਹੁਤ
ਅੱਗੋਂ ਜਿੱਥੇ ਵੀ ਜਾਏਗੀ ਨਾ, ਤੁਹਾਨੂੰ ਪੁੱਛ ਕੇ ਜਾਏਗੀ।
ਬਸ ਤੁਸੀਂ ਇੰਨਾ ਕਹੋ ਨਾ।
ਵੱਡੀ ਵੱਡੀ ਗੱਲ ਹੈ ਪੁੱਤ, ਅਸੀਂ ਇੱਥੇ ਲੱਭਦੇ ਰਹੀਏ, ਕਿੱਥੇ ਦੀ ਕਿੱਥੇ ਪਹੁੰਚੀ ਆ।
ਨਹੀਂ, ਸਹੀ ਕਹਿੰਦੇ ਮਾਸੀ ਜੀ, ਗੱਲ ਤੇ ਬਹੁਤ ਵੱਡੀ ਆ, ਪਰ ਕੋਈ ਨਹੀਂ ਮਾਸੀ ਜੀ, ਮੈਂ ਸ਼ੰਮੀ ਨੂੰ ਸਮਝਾ ਦਿੱਤਾ, ਜਦੋਂ ਵੀ ਇਹ ਘਰੋਂ ਜਾਏਗੀ ਨਾ ਤੁਹਾਨੂੰ ਪੁੱਛ ਕੇ ਜਾਏਗੀ।
ਕੱਲ ਨੂੰ ਕੋਈ ਗੱਲ ਹੋ ਜਾਏ ਫਿਰ। ਇਸੇ ਕਰਕੇ ਮੈਂ ਭੂਆ ਨੂੰ ਬੁਲਾਇਆ ਸੀ ਵੀ ਮੈਂ ਉਹਨਾਂ ਸਾਹਮਣੇ ਉਹਨੂੰ ਕਹਾਂ ਵੀ ਆਪੇ ਉਹ ਸਮਝਾ ਕੇ ਜਾਣਗੇ। ਤੇ ਚਲੋ ਹੁਣ ਤੁਸੀਂ ਆਏ ਜੇ, ਸਮਝਾ ਦਿਓ।
ਚਲੋ ਚਲੋ ਹੁਣ ਆਪਾਂ ਜਾਂਦੇ ਹਾਂ, ਪਤਾ ਕੀ ਦਵਾਈ ਲੈਣੀ ਮੈਂ।
ਠੀਕ ਹੈ ਭਾਬੀ।
ਤੇ ਹੁਣ ਜੋ ਵੀ ਹੈ ਨਾ, ਪਿਆਰ ਨਾਲ ਰਹੋ ਦੋਵੇਂ ਜਾਣੀਆਂ।
ਤੇ ਜਿੱਥੇ ਵੀ ਜਾਣਾ ਇਹਨਾਂ ਨੂੰ ਪੁੱਛਣ ਤੋਂ ਬਿਨਾਂ ਨਹੀਂ ਜਾਣਾ, ਠੀਕ ਹੈ? ਤੇ ਰਾਣੇ ਭਾਈ ਨਾਲ ਸਾਰੀ ਸਲਾਹ ਕਰਨੀ, ਫੇਰ ਜਾਣਾ।
ਹਾਂਜੀ ਭਾਜੀ।
ਠੀਕ ਹੈ ਭਾਜੀ?
ਠੀਕ ਹੈ ਭਾਜੀ, ਹਾਂਜੀ।
ਕੋਈ ਨਹੀਂ, ਅੱਗੇ ਤੋਂ ਨਹੀਂ ਇਹ ਗਲਤੀ ਕਰੇਗੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਚੰਗਾ ਜੀ,
ਚੰਗਾ।
ਚੰਗਾ ਬੇਟਾ, ਚੰਗਾ ਬੇਟਾ।
ਚੰਗਾ ਮਾਸੀ ਜੀ।
ਆ ਗਏ ਜੇ?
ਤਾਂ ਆਉਣਾ ਹੀ ਆ, ਮੇਰਾ ਘਰ ਆ।
ਨਹੀਂ, ਹੁਣ ਤਾਂ ਤੁਹਾਨੂੰ ਕੋਈ ਕੰਮ ਨਹੀਂ ਨਾ, ਹੁਣ ਤੁਸੀਂ ਰਮਾਨ ਨਾਲ ਫ੍ਰੀ ਜੇ।
ਕੀ ਬੋਲੀ ਜਾਂਦੀ ਆ ਤੂੰ? ਕੰਮ ਆ ਮੈਨੂੰ, ਤਾਈਓ ਗਿਆ ਸੀ ਮੈਂ।
ਨਹੀਂ, ਜਦੋਂ ਮੇਰੇ ਪਰਿਵਾਰ ਵਾਲੇ ਹੁੰਦੇ ਉਦੋਂ ਤੁਹਾਨੂੰ ਕੋਈ ਕੰਮ ਪੈਂਦਾ? ਪਹਿਲਾਂ ਤੁਹਾਡੇ ਕੋਈ ਕੰਮ ਨਹੀਂ ਹੁੰਦਾ।
ਤੇ ਮੈਂ ਕੀ ਕਰਾਂ, ਤੇਰੇ ਪਰਿਵਾਰ ਵਾਲੇ ਹੋ, ਮੇਰੇ ਕੁਛ ਨਹੀਂ ਲੱਗਦੇ ਹੋ।
ਤੁਹਾਡੇ ਕਿਉਂ ਨਹੀਂ ਕੁਛ ਲੱਗਦੇ? ਕੀ ਗੱਲ, ਆਪਣਾ ਰਿਸ਼ਤਾ ਨਹੀਂ ਆ?
ਜਿਵੇਂ ਤੂੰ ਨਹੀਂ ਨਾ ਮੇਰੀ ਕੁਛ ਲੱਗਦੀ, ਤੇਰੇ ਘਰ ਦੇ ਵੀ ਕੁਛ ਨਹੀਂ ਲੱਗਦੇ। ਆ ਜਦੋਂ ਤੈਨੂੰ ਆਉਂਦੇ ਨਾ ਤੇਰੇ ਘਰ ਦੇ, ਤੂੰ ਹੀ ਮਿਲਿਆ ਕਰ, ਮੈਨੂੰ ਨਾ ਮਿਲਾਇਆ ਕਰ ਉਹਨਾਂ ਨਾਲ।
ਮੈਂ ਮੰਨਦੀ ਚਲ ਆਪਣੇ ਦੋਵਾਂ 'ਚ ਕੁਛ ਨਹੀਂ ਹੈਗਾ, ਪਰ ਉਹਨਾਂ ਦੇ ਸਾਹਮਣੇ ਤੇ ਚੰਗੀ ਤਰ੍ਹਾਂ ਬੋਲਿਆ ਕਰੋ। ਜਦੋਂ ਆਉਂਦੇ ਉਦੋਂ ਤੁਸੀਂ ਉੱਠ ਕੇ ਬਾਹਰ ਚਲ ਜਾਂਦੇ ਜੇ।
ਤੇ ਨਾ ਭਾਇਆ ਕਰ ਮੈਨੂੰ ਉਹਨਾਂ ਵਿੱਚ, ਤੈਨੂੰ ਕੌਣ ਕਹਿੰਦਾ ਮੈਨੂੰ ਭਾਵੇ ਉਹਨਾਂ ਵਿੱਚ?
ਬੰਦਾ 10 ਮਿੰਟ ਬਹਿ ਕੇ ਉਹਨਾਂ ਨਾਲ ਗੱਲ ਤੇ ਕਰ ਲੈਂਦਾ। ਉਹ ਅੱਜ ਵੀ ਮੈਨੂੰ ਇਹੋ ਗੱਲ ਪੁੱਛਣ ਦੇ ਸੀ।
ਉਹ ਮੈਨੂੰ ਕੋਈ ਇੰਟਰਸਟ ਨਹੀਂ ਹੈਗਾ ਉਹਨਾਂ ਨਾਲ ਗੱਲ ਕਰਨ ਦਾ। ਜਾ, ਨਾਲੇ ਮੇਰਾ ਦਿਮਾਗ ਨਾ ਖਰਾਬ ਕਰ।
ਮੈਂ ਤੇ ਜਦੋਂ ਤੁਹਾਨੂੰ ਕੁਛ ਬੋਲਾਂ ਤਾਂ ਤੁਹਾਡਾ ਦਿਮਾਗ ਖਰਾਬ ਹੋਣ ਡਿਆ ਪੈਂਦਾ। ਮੇਰੇ ਨਾਲ ਨਾ ਸਹੀ, ਉਹਨਾਂ ਨਾਲ ਤੇ ਚੱਜ ਤਰ੍ਹਾਂ ਬੋਲਿਆ ਕਰੋ।
ਉਹ ਮੈਂ ਨਹੀਂ ਰਹਿ ਸਕਦਾ ਉਹਨਾਂ ਨਾਲ, ਜਾ ਤੂੰ ਮੇਰੇ ਕਮਰੇ 'ਚੋਂ ਨਿਕਲ ਜਾ।
ਮੇਰੀ ਗੱਲ ਸੁਣੋ, ਉਦੋਂ ਵੀ ਸਿਰਫ ਤੁਸੀਂ 10 ਮਿੰਟ ਉੱਥੇ ਬੈਠੇ ਸੀ, ਉਹ ਤੋਂ ਬਾਅਦ ਤੁਸੀਂ ਘਰ ਵਾਪਸ ਆ ਗਏ। ਜੇ ਉਹ ਅੱਜ ਉਹ ਘਰੇ ਆ ਤੇ ਅੱਜ ਵੀ ਤੁਸੀਂ ਉਦਾਂ ਹੀ ਕੀਤਾ ਵਾ।
ਤੇ ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਮੈਨੂੰ ਕੋਈ ਇੰਟਰਸਟ ਨਹੀਂ ਹੈਗਾ ਉਹਨਾਂ ਨਾਲ ਅੱਗੇ ਬਹਿਣ ਦਾ।
ਮੈਂ ਜ਼ਿਆਦਾ ਨਹੀਂ ਤੁਹਾਨੂੰ ਕਹਿੰਦੀ, ਮੈਂ ਬਸ ਇੰਨਾ ਚਾਹੁੰਦੀ ਕਿ ਉਹਨਾਂ ਨੂੰ ਕਿਸੇ ਗੱਲ ਦਾ ਸ਼ੱਕ ਨਾ ਹੋਵੇ। ਮੈਂ ਇਸ ਕਰਕੇ ਨਹੀਂ ਕਿ 10 ਮਿੰਟ ਉਹਨਾਂ ਲਾਗੇ ਬਹਿ ਜਾਇਆ ਕਰੋ।
ਤੇ ਮੈਨੂੰ ਕਿਹੜਾ ਸੁਣਾਉਣ ਨਹੀਂ ਤੂੰ ਸ਼ੱਕ ਨਾ ਹੋਵੇ, ਹੁੰਦਾ ਤੇ ਹੋ ਜੇ, ਡਰਦਾ ਮੈਂ ਕਿਸੇ ਚੀਜ਼ ਤੋਂ? ਜਾ ਸ਼ਰੇਆਮ ਜਾ ਕੇ ਉਹਨਾਂ ਨੂੰ ਕਹਿ ਦੇ ਨਹੀਂ ਬਣਦੀ ਮੇਰੀ ਉਹਦੇ ਨਾਲ।
ਤੁਸੀਂ ਕਹਿ ਸਕਦੇ ਪਰ ਮੈਂ ਨਹੀਂ ਨਾ ਕਹਿ ਸਕਦੀ।
ਉਹ ਜਾ ਯਾਰ, ਮੇਰਾ ਦਿਮਾਗ ਨਾ ਖਰਾਬ ਕਰ, ਜਾ ਚੱਲ ਜਾ ਮੇਰੇ ਕਮਰੇ ਚੋਂ।
ਹਰ ਗੱਲ ਤੁਸੀਂ ਮੈਨੂੰ ਸੁਣਾਉਣਾ ਹੁੰਦਾ, ਆਪਣੀ ਗੱਲ ਤੁਸੀਂ ਕਦੀ ਮੰਨਣੀ ਨਹੀਂ ਹੁੰਦੀ।
ਜਾ ਯਾਰ ਜਾ।